ਕਾਰ ਚੋਰਾਂ ਨੇ ਇੱਕ ਹੀ ਰਾਤ 'ਚ ਦੋ ਕਾਰਾਂ ਨੂੰ ਬਣਾਇਆ ਆਪਣਾ ਨਿਸ਼ਾਨਾ।
ਦੋ ਆਦਮੀ ਆਏ ਨੇ, ਅਸੀਂ ਕੈਮਰੇ 'ਚ ਦੇਖੇ ਆ ਤੇ ਦੋ ਮੁੰਡੇ ਆਏ, ਇੱਕ ਨੇ ਮੂੰਹ ਬੰਨਿਆ ਹੋਇਆ ਹੈ। ਉਹਨੇ ਆ ਕੇ ਪਹਿਲੇ ਲੋਕ ਖੋਲਿਆ ਗੱਡੀ ਦਾ ਤੇ ਗੱਡੀ 'ਚ ਬੈਠਾ ਹੈ। ਜਦੋਂ ਗੱਡੀ ਸਟਾਰਟ ਕੀਤੀ ਹੈ, ਗੱਡੀ ਨਾਲੀ 'ਚ ਜਾ ਪਈ ਹੈ।
CCTV ਆਈ ਸਾਹਮਣੇ।
ਤੇ ਇਸ ਕਰਕੇ ਉਹ ਗੱਡੀ ਛੱਡ ਕੇ ਤੇ ਚੱਲ ਗਏ ਆ। ਇੱਕ ਜਣਾ ਦੂਸਰੇ ਮੋਟਰਸਾਈਕਲ ਤੇ ਬਹਿ ਕੇ ਰਵਾਨਾ ਹੋ ਗਏ ਨੇ।
ਇੱਕ ਕਾਰ ਦਾ ਹੋਇਆ ਬਚਾਅ, ਦੂਸਰੀ ਕਾਰ ਲੈ ਕੇ ਚੋਰ ਹੋਏ ਰਫੂ ਚੱਕਰ।
ਮੰਗ ਇਹੀ ਕੀਤਾ ਜਾਂਦੀ ਕਿ ਚੋਰਾਂ ਨੂੰ ਫੜਿਆ ਜਾਵੇ, ਉਹਨਾਂ ਤੇ ਕਾਰਵਾਈ ਹੋਏ। ਹਾਂਜੀ, ਇੱਕ ਸਾਡੇ ਇੱਥੇ ਲਾਗੇ ਹੋਰ ਚੋਰੀ ਹੋ ਗਈ ਕੱਲ੍ਹ ਹੀ ਰਾਤੀ ਹੋਈ ਉਹ ਵੀ।
BATALA police ਅਧੀਨ ਪੈਂਦੇ ਥਾਣਾ ਕਾਦੀਆਂ ਦੇ ਸਥਾਨਕ ਮੁਹੱਲਾ ਧਰਮਪੁਰਾ ਵਿਖੇ ਚੋਰਾਂ ਨੇ ਇੱਕ ਹੀ ਰਾਤ 'ਚ ਦੋ ਕਾਰਾਂ ਨੂੰ ਨਿਸ਼ਾਨਾ ਬਣਾਏ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਮਿਲੀ ਜਾਣਕਾਰੀ ਅਨੁਸਾਰ ਰਮੇਸ਼ ਕੁਮਾਰ ਨੇ ਦੱਸਿਆ ਕਿ ਉਹ ਆਪਣੀ ਮਾਰੂਤੀ ਕਾਰ ਨੰਬਰ PB 07T 2450 ਰੋਜ਼ ਵਾਂਗ ਘਰ ਦੇ ਬਾਹਰ ਸ਼ਾਮ ਨੂੰ ਲਗਾਈ ਹੋਈ ਸੀ ਅਤੇ ਮੈਂ ਸਵੇਰੇ ਬਿਆਸ ਜਾਣਾ ਸੀ ਅਤੇ ਬਾਹਰ ਆ ਕੇ ਦੇਖਿਆ ਤਾਂ ਮੇਰੀ ਕਾਰ ਆਪਣੀ ਜਗ੍ਹਾ ਤੇ ਨਹੀਂ ਸੀ। ਬਹੁਤ ਤਲਾਸ਼ ਕਰਨ ਤੋਂ ਬਾਅਦ CCTV footage ਦੇਖੀ ਗਈ ਤਾਂ ਦੋ ਮੋਟਰਸਾਈਕਲ ਸਵਾਰ ਵਿਅਕਤੀ ਆਏ ਸਨ, ਜਿਨ੍ਹਾਂ ਚੋਂ ਇੱਕ ਨੌਜਵਾਨ ਗੱਡੀ ਨੂੰ ਖੋਲ੍ਹ ਕੇ ਲੈ ਗਿਆ। ਇਸੇ ਤਰ੍ਹਾਂ ਰੀਟਾ ਕੁਮਾਰੀ ਨੇ ਦੱਸਿਆ ਕਿ ਅਸੀਂ CCTV ਦੇਖਿਆ ਕਿ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਨੇ ਅਤੇ ਉਹਨਾਂ ਨੇ ਕਾਰ ਲੈ ਜਾਣ ਦੀ ਕੋਸ਼ਿਸ਼ ਕੀਤੀ, ਪਰ ਕਾਰ ਦਾ ਇੱਕ ਟਾਇਰ ਨਾਲੀ ਵਿੱਚ ਡਿੱਗ ਗਿਆ ਅਤੇ ਫਸ ਗਿਆ, ਜਿਸ ਕਾਰਨ ਚੋਰ ਗੱਡੀ ਛੱਡ ਕੇ ਫਰਾਰ ਹੋ ਗਏ। ਇਹ ਦੋਨੋਂ ਘਟਨਾ CCTV ਕੈਮਰੇ 'ਚ ਕੈਦ ਹੋਈਆਂ ਨੇ ਅਤੇ ਇਸ ਦੀ ਸੂਚਨਾ ਥਾਣਾ ਕਾਦੀਆਂ ਵਿਖੇ ਦੇ ਦਿੱਤੀ ਗਈ। ਲੋਕਾਂ ਨੇ ਮੰਗ ਕੀਤੀ ਕਿ ਚੋਰਾਂ ਨੂੰ ਨਕੇਲ ਪਾਈ ਜਾਵੇ ਤਾਂ ਜੋ ਅਜਿਹੀਆਂ ਚੋਰੀਆਂ ਹੋਣ ਤੋਂ ਬਚ ਸਕੇ।
ਹਾਂਜੀ, ਧਰਮਪੁਰਾ ਮਹੱਲਾ, ਰੀਟਾ ਕੁਮਾਰੀ, ਬੁੱਟਾ ਰੋਡ, ਕਾਲੇ ਸ਼ਾਹ ਦੀ ਗਲੀ 'ਚ ਰਾਤ ਵਾਰਦਾਤ ਤੇ ਇਦਾਂ ਹੋਈ ਦੀ ਜੇ ਕਿ ਰਾਤੀ 8 ਵਜੇ ਗੱਡੀ ਲੈ ਕੇ ਖੜੀ ਕੀਤੀ ਹੈ ਦੁਕਾਨ ਤੋਂ ਤੇ 12:30 ਵਜੇ ਨਾਲ ਮਤਲਬ ਕਿ ਜਿੱਦਾਂ ਦੋ ਆਦਮੀ ਆਏ ਨੇ, ਅਸੀਂ ਕੈਮਰੇ 'ਚ ਦੇਖੇ ਆ ਤੇ ਦੋ ਮੁੰਡੇ ਆਏ, ਇੱਕ ਨੇ ਮੂੰਹ ਬੰਨਿਆ ਹੋਇਆ ਹੈ। ਉਹਨੇ ਆ ਕੇ ਪਹਿਲੇ ਲੋਕ ਖੋਲਿਆ ਗੱਡੀ ਦਾ ਤੇ ਗੱਡੀ 'ਚ ਬੈਠਾ ਹੈ। ਜਦੋਂ ਗੱਡੀ ਸਟਾਰਟ ਕੀਤੀ ਹੈ, ਗੱਡੀ ਨਾਲੀ 'ਚ ਜਾ ਪਈ ਹੈ ਤੇ ਇਸ ਕਰਕੇ ਉਹ ਗੱਡੀ ਛੱਡ ਕੇ ਤੇ ਚੱਲ ਗਏ ਆ। ਇੱਕ ਜਣਾ ਦੂਸਰੇ ਮੋਟਰਸਾਈਕਲ ਤੇ ਬਹਿ ਕੇ ਰਵਾਨਾ ਹੋ ਗਏ ਨੇ। ਹਾਂਜੀ, ਸੂਚਨਾ ਦਿੱਤੀ ਹੈ police ਨੂੰ। ਹਾਂਜੀ, ਮੰਗ ਇਹੀ ਕੀਤਾ ਜਾਂਦੀ ਕਿ ਚੋਰਾਂ ਨੂੰ ਫੜਿਆ ਜਾਵੇ, ਉਹਨਾਂ ਤੇ ਕਾਰਵਾਈ ਹੋਏ। ਹਾਂਜੀ, ਇੱਕ ਸਾਡੇ ਇੱਥੇ ਲਾਗੇ ਹੋਰ ਚੋਰੀ ਹੋ ਗਈ ਕੱਲ੍ਹ ਹੀ ਰਾਤੀ ਹੋਈ ਉਹ ਵੀ ਇਸੇ ਟਾਈਮ ਤੇ। ਸਾਡੀ ਗੱਡੀ ਜਿੱਦਾਂ ਬਚਾਅ ਹੋ ਗਿਆ, ਉਹਨਾਂ ਦੀ ਚੁੱਕੀ ਗਈ ਹੈ। ਹਾਂਜੀ, ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਚੋਰਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਏ।